ਖੰਭੇ ਵੀ ਉਹੀ ਨੇ, ਲਾਈਨਾਂ ਵੀ ਉਹੀ ਨੇ, ਟਰਾਂਸਫਾਰਮ ਵੀ ਉਹੀ ਨੇ, ਤੇ ਫਿਰ ਮਾਮਾ ਤੇਰਾ ਚਕੂ ਹੈ ਪੰਜਾਬ ਦੇ ਵਿੱਚ। ਮਾਨ ਸਾਹਿਬ, ਨੱਕਾ ਤਾਂ ਤੁਸੀਂ ਨਹੀਂ ਆਪਣੀ ਜ਼ਿੰਦਗੀ 'ਚ ਮੋੜਿਆ ਕਦੇ। ਤੁਹਾਨੂੰ ਸਾਰਾ ਸੰਗਰੂਰ, ਸਾਰਾ ਧੂਰੀ, ਸਾਰਾ ਸਤੌਜ ਜਾਣਦਾ ਕਿ ਕਿੰਨੇ ਕੁ ਨੱਕੇ ਮੋੜਦੇ ਰਹੇ ਹੋ। ਮੈਂ ਇਹਦੇ ਤਾਂ ਨਹੀਂ ਜਾਂਦਾ ਕਿ ਹਰੀਆਂ ਲਾਲ ਮਿਰਚਾਂ ਕੀ ਨੇ, ਪਰ ਮਾਨ ਸਾਹਿਬ, ਤੁਹਾਡੇ ਲੱਗਦੀਆਂ ਬਹੁਤ ਨੇ ਦੋਨੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੋਂ। ਸ਼੍ਰੋਮਣੀ ਅਕਾਲੀ ਦਲ ਤਾਂ ਮੈਨੂੰ ਲੱਗਦਾ ਮਾਨ ਸਾਹਿਬ ਹਰ ਇੱਕ ਸੀਟ ਤੇ ਚਾਰ ਚਾਰ ਦਾਅਵੇਦਾਰ ਨੇ, ਤੇ ਆਮ ਆਦਮੀ ਪਾਰਟੀ ਦਾ ਇਹ ਹਾਲ ਹੋ ਗਿਆ ਕਿ ਵਰਕਰਾਂ ਨੂੰ ਨਹੀਂ ਟਿਕਟਾਂ ਦਿੱਤੀਆਂ, ਜਾਂ ਐਮਐਲਏ ਨੂੰ, ਜਾਂ ਮੰਤਰੀਆਂ ਨੂੰ, ਜਾਂ ਤਿਤਲੀਆਂ ਨੂੰ। ਤੁਸੀਂ ਗੱਲ ਕਹੀ ਕਿ ਜੀ ਬੇਅਦਬੀਆਂ ਅਕਾਲੀ ਦਲ ਨੂੰ ਤੁਸੀਂ ਜ਼ਿੰਮੇਵਾਰ ਠਹਿਰਾਇਆ, ਤੇ ਭਗਵੰਤ ਮਾਨ ਸਾਹਿਬ, ਤੁਸੀਂ ਭੁੱਲ ਗਏ ਕਿ ਮੁੱਖ ਮੰਤਰੀ ਕੌਣ ਹੈ ਸੂਬੇ ਦਾ? ਬੇਅਦਬੀਆਂ ਦਾ ਚਲਾਨ ਕਿਹਨੇ ਪੇਸ਼ ਕੀਤਾ ਸੂਬੇ ਦੇ ਵਿੱਚ? ਭਗਵੰਤ ਮਾਨ ਸਾਹਿਬ ਨੇ ਆਪ ਕੀਤਾ। ਫਿਰ ਕਿਉਂ ਲੋਕਾਂ ਨੂੰ ਮੂਰਖ ਬਣਾ ਰਹੇ ਆਪਾਂ? ਸ਼੍ਰੋਮਣੀ ਅਕਾਲੀ ਦਲ ਪੀਜੀਆਈ, ਏਮਜ਼ ਲੈ ਕੇ ਆਇਆ, ਤੇ ਭਗਵੰਤ ਮਾਨ ਸਾਹਿਬ ਕੀ ਲੈ ਕੇ ਆਏ? 10 ਬਾਏ 12 ਦੀ ਪੈਰਾਸੀਟਾਮੋਲ ਦੀ ਦੁਕਾਨ। ਬਟ ਉਹ ਨੈਸ਼ਨਲ ਪਾਰਟੀ ਜਿਹਦਾ ਨਾਲ ਨਾਲ ਪੰਜਾਬ ਦੇ ਵਿੱਚ ਵੀ ਰਾਜ ਹੈ, ਉਹ ਹੈ ਸਾਡੇ ਮੁੱਖ ਮੰਤਰੀ ਭਗਵੰਤ ਮਾਨ। ਕਿਉਂਕਿ ਅਗਰ ਦੇਸ਼ ਦੇ ਵਿੱਚ ਵੀ ਕੋਈ ਸਹੂਲਤਾਂ ਦੀ ਗੱਲ ਨਹੀਂ ਕਰ ਰਿਹਾ, ਕੋਈ ਰਾਸ਼ਟਰੀ ਮੁੱਦਿਆਂ ਦੀ ਗੱਲ ਨਹੀਂ ਕਰ ਰਿਹਾ, ਪੰਜਾਬ ਦੀ ਰਾਜਨੀਤੀ ਦੇ ਵਿੱਚੋਂ ਵੀ ਮੁੱਦੇ ਗਾਇਬ ਹੁੰਦੇ ਜਾ ਰਹੇ ਨੇ। ਭਗਵੰਤ ਮਾਨ ਸਾਹਿਬ ਕਿਸੇ ਵੀ ਲੋਕਾਂ ਨਾਲ ਕੀਤੇ ਵਾਅਦੇ ਦੀ ਗੱਲ ਨਹੀਂ ਕਰਦੇ, ਲਾਅ ਐਂਡ ਆਰਡਰ ਜਿਹੜਾ ਪੰਜਾਬ ਦੇ ਵਿੱਚ ਖਤਮ ਹੋ ਰਿਹਾ ਉਹਦੀ ਗੱਲ ਨਹੀਂ ਕਰਦੇ, ਜਿਹੜੇ ਕਤਲ ਸਰਕਾਰੀ ਛਤਰ ਛਾਇਆ ਦੇ ਵਿੱਚ ਚਾਹੇ ਖਿਡਾਰੀਆਂ ਦੇ ਹੋਣ, ਵਪਾਰੀਆਂ ਦੇ ਹੋਣ, ਨਾਮਵਰ ਸਿੰਗਰਾਂ ਦੇ ਹੋਣ, ਉਹਦੇ ਤੇ ਗੱਲ ਨਹੀਂ ਕਰਦੇ। ਔਰ ਮੁੱਖ ਮੰਤਰੀ ਦਾ ਮਿਆਰ ਲਗਾਤਾਰ ਐਡਾ ਨੀਚੇ ਡਿੱਗ ਗਿਆ ਕਿ ਹੁਣ ਕਿਉਂਕਿ ਲੋਕਾਂ ਦੀ ਸਪੋਰਟ ਖਤਮ ਹੋ ਗਈ, ਲੋਕ ਅੱਜ ਆਮ ਆਦਮੀ ਪਾਰਟੀ ਤੋਂ ਦੁਖੀ ਨੇ, ਤਾਂ ਹੁਣ 2-200 ਬੰਦਿਆਂ ਦੀ ਗੈਦਰਿੰਗ ਹਾਲ ਦੇ ਵਿੱਚ ਰੱਖ ਕੇ ਉਹਨੂੰ ਮੁੱਖ ਮੰਤਰੀ ਸੰਬੋਧਨ ਕਰਦੇ ਨੇ, ਔਰ ਜਿਹੜੇ ਆਪਣੇ ਵਰਕਰ ਬਿਠਾ ਲੈਂਦੇ ਨੇ ਉਹ ਵੀ ਨੀਚੋਂ ਤਾੜੀਆਂ ਮਾਰਦੇ ਨੇ ਕਿ ਜੀ ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਕਾਹਦੀ ਸੋਚ ਤੇ ਪਹਿਰਾ ਦੇਣਾ? ਕਿ ਗੁਰੂ ਸਾਹਿਬ ਦੇ ਜਿਹੜੇ ਗੁਰਧਾਮ ਨੇ ਸਾਡੇ, ਉਹਨਾਂ ਤੇ ਜਿਹੜਾ ਪੁਲਿਸ ਚਾੜ੍ਹੀ ਆ, ਉਹ ਵਾਲੀ ਸੋਚ ਤੇ ਪਹਿਰਾ ਦੇਣਾ ਕਿ ਜਿਹੜੇ ਸਾਡੇ ਮਸ਼ਹੂਰ ਸਿੰਗਰਾਂ ਦੇ ਕਤਲ ਹੋਏ ਨੇ ਔਰ ਉਹਨਾਂ ਦੇ ਕਾਤਲ ਜਿਹੜੇ ਕੋਰਟਾਂ ਨੇ ਪੀਓ ਡਿਕਲੇਅਰ ਕੀਤੇ ਨੇ, ਉਹ ਇਹਨਾਂ ਦੇ ਮੰਤਰੀਆਂ ਦੇ ਚੋਣ ਪ੍ਰਚਾਰ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਣ, ਮੈਂ ਮੀਤ ਹੇਅਰ ਦੀ ਗੱਲ ਕਰਦਾ, ਕਿ ਉਹ ਸੋਚ ਦੇ ਉੱਤੇ ਪਹਿਰਾ ਦੇਣਾ? 75,000 ਕਰੋੜ ਦਾ ਕਰਜ਼ਾ ਜਿਹੜਾ ਪੰਜਾਬ ਦੇ ਸਿਰ ਤੇ ਚੜ੍ਹਾਇਆ, ਕਿ ਉਹ ਸੋਚ ਤੇ ਪਹਿਰਾ ਦੇਣਾ ਜਾਂ ਜਿਹੜਾ 2500 ਕਰੋੜ ਹੁਣ ਇਹ ਕੋਡ ਆਫ ਕੰਡਕਟ ਦੇ ਦੌਰਾਨ ਲਿਆ, ਇਹ ਸੋਚ ਦੇ ਉੱਤੇ ਪਹਿਰਾ ਦੇਣਾ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਮੇਰਾ ਸਿੱਧਾ ਚੈਲੰਜ ਹੈ ਕਿ ਪੰਜਾਬ ਦੇ ਸਵਾਲਾਂ ਦਾ ਜਵਾਬ ਦਿਓ।
ਭਗਵੰਤ ਮਾਨ ਹੋਣ, ਅਰਵਿੰਦ ਕੇਜਰੀਵਾਲ ਹੋਣ ਜਾਂ ਪੰਜਾਬ ਦਾ ਇਹਨਾਂ ਦਾ ਹੋਰ ਕੋਈ ਵੀ ਲੀਡਰ ਹੋਵੇ, ਚੁਣਾਵ ਦੇ ਇਹਨਾਂ ਦੇ ਬਹੁਤ ਵਾਅਦੇ ਸੀ, ਬਹੁਤ ਮੁੱਦੇ ਸੀ, ਪੂਰੇ ਤਾਂ ਖਰੇ ਤਾਂ ਕਿਸੇ ਤੇ ਵੀ ਨਹੀਂ ਉਤਰੇ, ਪਰ ਜਿਹੜਾ ਸਭ ਤੋਂ ਵੱਡਾ ਸੀ ਉਹ ਸੀ ਐਮਐਸਪੀ ਦਾ ਮੁੱਦਾ। ਔਰ ਅੱਜ ਬਹੁਤ ਸ਼ਰਮ ਦੇ ਨਾਲ, ਬਹੁਤ ਮਾਯੂਸੀ ਦੇ ਨਾਲ ਪੰਜਾਬ ਨੂੰ ਇਹ ਦੱਸਣਾ ਪੈਂਦਾ ਔਰ ਪੰਜਾਬ ਇਹ ਜਾਣਦਾ ਹੈ ਕਿ ਮੁੱਖ ਮੰਤਰੀ ਆਪਦੇ ਐਮਐਸਪੀ ਦੇ ਵਾਅਦੇ ਤੋਂ ਭੱਜ ਗਏ ਨੇ। ਮੁੱਖ ਮੰਤਰੀ ਕਹਿੰਦੇ ਮੈਂ ਤਾਂ ਐਮਐਸਪੀ ਦੇ ਹੀ ਨਹੀਂ ਸਕਦਾ। ਤਾਂ ਭਗਵੰਤ ਮਾਨ ਸਾਹਿਬ, ਅੱਜ ਨੈਤਿਕਤਾ ਡਿਮਾਂਡ ਕਰਦੀ ਹੈ ਕਿ ਮੁੱਖ ਮੰਤਰੀ ਦੀ ਕੁਰਸੀ ਛੱਡ ਦਿਓ, ਕਿਉਂਕਿ ਤੁਹਾਡਾ ਸਿੰਗਲ ਪੁਆਇੰਟ ਏਜੰਡਾ ਸੀ ਕਿ ਜੀ ਐਮਐਸਪੀ ਦਿਆਂਗੇ, ਜੇ ਕੈਪਟਨ ਅਮਰਿੰਦਰ ਸਿੰਘ ਨਹੀਂ ਦੇ ਸਕਦਾ ਕੁਰਸੀ ਛੱਡ ਦੇ, ਅਸੀਂ ਦਿਆਂਗੇ। ਕੇਜਰੀਵਾਲ ਸਾਹਿਬ ਕਹਿੰਦੇ ਸੀ ਮੈਂ ਦੇਊਂਗਾ। ਉਹ ਇੱਕ ਇਹਨਾਂ ਦੀ ਮੰਤਰੀ ਸੀ, ਉਹ ਤਾਂ ਕਹਿੰਦੇ ਸੀ 5 ਮਿੰਟਾਂ 'ਚ ਕੇਜਰੀਵਾਲ ਸਾਹਿਬ ਨੇ ਸਾਰਾ ਫਾਰਮੂਲਾ ਤਿਆਰ ਕਰ ਲਿਆ, ਉਹ ਦਿਆਂਗੇ। ਸੋ ਜਿਹੜਾ ਮੁੱਖ ਮੰਤਰੀ ਆਪਣੀ ਕਹੀ ਹੋਈ ਗੱਲ ਤੇ ਕਾਇਮ ਨਹੀਂ ਰਹਿ ਸਕਦਾ, ਜਿਹੜਾ ਆਪਣੀ ਗੱਲ ਤੋਂ ਹੀ ਝੂਠਾ ਪੈ ਗਿਆ, ਤਾਂ ਜੋ ਕਿਹੜੇ ਮੂੰਹ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਨਵੇਂ ਵਾਅਦੇ ਕਰਨਾ ਚਾਹੁੰਦੇ ਨੇ? ਮੈਂ ਭਗਵੰਤ ਮਾਨ ਸਾਹਿਬ, ਤੁਹਾਨੂੰ ਮੇਰਾ ਸਿੱਧਾ ਸਵਾਲ ਹੈ ਕਿ ਕਿਉਂ ਨਹੀਂ ਤੁਸੀਂ ਪੰਜਾਬ ਦੇ ਵਿੱਚ 2 ਸਾਲ ਦੀ ਸਰਕਾਰ ਦੀ ਪ੍ਰਾਪਤੀਆਂ ਤੇ ਗੱਲ ਕਰਦੇ? ਕਿਉਂ ਸਾਰੇ ਚੋਣ ਪ੍ਰਚਾਰ ਨੂੰ ਸਿਰਫ ਵਿਰੋਧੀਆਂ ਦੇ ਖਿਲਾਫ ਤੂੰ ਤੂੰ ਮੈਂ ਮੈਂ ਦੇ ਵਿੱਚ ਉਲਝਾਉਣਾ ਚਾਹੁੰਦੇ ਹੋ? ਔਰ ਕਨਫਿਊਜ਼ਡ ਬਹੁਤ ਰਹਿੰਦੇ ਨੇ। ਇੱਕ ਪਾਸੇ ਤਾਂ ਕਹਿੰਦੇ ਜੀ 75 ਸਾਲਾਂ 'ਚ ਹੋਇਆ ਕੁਛ ਨਹੀਂ, ਕੱਲ ਉੱਥੇ ਗੁਰਦਾਸਪੁਰ 'ਚ ਫਿਰਦੇ ਸੀ। ਦੂਜੇ ਪਾਸੇ ਕਹਿੰਦੇ ਜੀ ਖੰਭੇ ਵੀ ਉਹੀ ਨੇ, ਲਾਈਨਾਂ ਵੀ ਉਹੀ ਨੇ, ਟਰਾਂਸਫਾਰਮ ਵੀ ਉਹੀ ਨੇ, ਤੇ ਫਿਰ ਮਾਮਾ ਤੇਰਾ ਚੀਕੂ ਹੈ ਪੰਜਾਬ ਦੇ ਵਿੱਚ। ਮਤਲਬ ਭਗਵੰਤ ਮਾਨ ਸਾਹਿਬ, ਤੁਸੀਂ ਪੰਜਾਬ ਨੂੰ ਦੇਣ ਕੀ ਹੈ ਤੁਹਾਡੀ? ਮੈਂ ਸਿੱਧਾ ਪੁੱਛਦਾ ਕਿ ਕੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੋਈ ਵੱਡਾ ਨਵਾਂ ਕਾਲਜ ਪੰਜਾਬ ਨੂੰ ਦਿੱਤਾ? ਕਿਉਂਕਿ ਅਕਾਲੀ ਦਲ ਦੀ ਸਰਕਾਰ ਨੇ ਤਾਂ ਮੈਨੂੰ ਲੱਗਦਾ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਕੰਮ ਕੀਤਾ ਹੈ, ਚਾਹੇ ਸਾਡੀ ਹਰਗੋਬਿੰਦ ਖੁਰਾਣਾ ਸਕੀਮ ਹੋਵੇ, ਚਾਹੇ ਸਾਡੇ ਮੈਰੀਟੋਰੀਅਸ ਸਕੂਲਾਂ ਦੀ ਸਕੀਮ ਹੋਵੇ, ਚਾਹੇ ਮਾਈ ਭਾਗੋ ਦੀ ਅਕੈਡਮੀ ਹੋਵੇ, ਚਾਹੇ ਮਹਾਰਾਜਾ ਰਣਜੀਤ ਸਿੰਘ ਦੀ ਅਕੈਡਮੀ ਹੋਵੇ, ਜਿੱਥੇ ਸਾਡੇ ਬੱਚਿਆਂ ਨੂੰ ਆਰਮਡ ਫੋਰਸਸ ਲਈ ਬੱਚੇ ਬੱਚੀਆਂ ਨੂੰ ਟ੍ਰੇਨਡ ਕੀਤਾ ਜਾਂਦਾ ਹੈ। ਤਾਂ ਭਗਵੰਤ ਮਾਨ ਸਾਹਿਬ, ਤੁਸੀਂ ਪੰਜਾਬ ਨੂੰ ਕੀ ਦਿੱਤਾ? ਸਵਾਲ ਨੰਬਰ 1, ਲੋਕਾਂ ਨੂੰ ਆ ਕੇ ਦੱਸੋ। ਸ਼੍ਰੋਮਣੀ ਅਕਾਲੀ ਦਲ ਪੀਜੀਆਈ ਏਮਜ਼ ਲੈ ਕੇ ਆਇਆ ਤੇ ਭਗਵੰਤ ਮਾਨ ਸਾਹਿਬ ਕੀ ਲੈ ਕੇ ਆਏ? 10 ਬਾਏ 12 ਦੀ ਪੈਰਾਸੀਟਾਮੋਲ ਦੀ ਦੁਕਾਨ? ਆਓ ਦੱਸੋ ਪੰਜਾਬੀਆਂ ਨੂੰ। ਕੋਈ ਨਵਾਂ ਏਅਰਪੋਰਟ 2 ਸਾਲਾਂ ਦੇ ਵਿੱਚ ਪੰਜਾਬ ਨੂੰ ਦਿੱਤਾ ਹੋਵੇ ਤਾਂ ਆਓ ਦੱਸੋ। ਤੇ ਜਿਹੜੇ ਪਾਵਰ ਸਰਪਲਸ ਸੂਬੇ ਦੀ ਤੁਸੀਂ ਹਾਮੀ ਭਰਦੇ ਹੋ, ਜਿਹੜੇ ਸੋਲਰ ਸਿਸਟਮ ਦੀ ਗੱਲ ਕਰਦੇ ਹੋ, ਇਹ ਕੌਣ ਲਾ ਕੇ ਗਿਆ? ਇਹ ਤਾਂ ਸਾਰਾ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਹੈ। ਭਗਵੰਤ ਮਾਨ ਸਾਹਿਬ ਦਾ ਇਹ ਚ ਕੀ ਹੈ? ਤੇ ਕੱਲ ਉੱਥੇ ਜਾ ਕੇ ਗੁਰਦਾਸਪੁਰ ਦੇ ਵਿੱਚ ਉਹੀ ਪੁਰਾਣੀਆਂ ਰਟੀਆਂ ਰਟਾਈਆਂ ਗੱਲਾਂ ਕਿ ਜੀ ਮੈਂ ਇਹ ਕਰਤਾ ਜੀ, ਮੈਂ ਅਫਸਰਾਂ ਨੂੰ ਬੁਲਾ ਲਿਆ ਜੀ, ਨੱਕੇ ਮੋੜਨ ਵਾਲੀ ਗੱਲ ਕਰਤੀ। ਮਾਨ ਸਾਹਿਬ, ਨੱਕਾ ਤਾਂ ਤੁਸੀਂ ਨਹੀਂ ਆਪਣੀ ਜ਼ਿੰਦਗੀ 'ਚ ਮੋੜਿਆ ਕਦੇ। ਤੁਹਾਨੂੰ ਸਾਰਾ ਸੰਗਰੂਰ, ਸਾਰਾ ਧੂਰੀ, ਸਾਰਾ ਸਤੌਜ ਜਾਣਦਾ ਕਿ ਕਿੰਨੇ ਕੁ ਨੱਕੇ ਮੋੜਦੇ ਰਹੇ ਹੋ। ਪਰ ਸਵਾਲ ਤਾਂ ਇਹ ਖੜਾ ਹੁੰਦਾ ਹੈ ਕਿ ਜਿਹੜਾ ਵਿਰੋਧੀਆਂ ਦੇ ਖਿਲਾਫ ਕਰਦੇ ਹੋ, ਕੱਲ ਹਰੀਆਂ ਮਿਰਚਾਂ, ਲਾਲ ਮਿਰਚਾਂ, ਮੈਂ ਇਹਦੇ ਤਾਂ ਨਹੀਂ ਜਾਂਦਾ ਕਿ ਹਰੀਆਂ ਲਾਲ ਮਿਰਚਾਂ ਕੀ ਨੇ, ਪਰ ਮਾਨ ਸਾਹਿਬ ਤੁਹਾਡੇ ਲੱਗਦੀਆਂ ਬਹੁਤ ਨੇ ਦੋਨੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੋਂ। ਇਹਦਾ ਕਾਰਨ ਕੀ ਹੈ ਕਿ ਦੱਸਣ ਨੂੰ ਅੱਜ ਤੁਹਾਡੇ ਕੋਲ ਕੰਮ ਨਹੀਂ ਹੈਗੇ?
ਸੂਬੇ ਦੇ ਵਿੱਚ ਅਗਰ ਲਾਅ ਐਂਡ ਆਰਡਰ ਵਿਗੜਿਆ ਤਾਂ ਤੁਸੀਂ ਵਿਗਾੜਿਆ। ਅਗਰ ਹਾਈ ਕੋਰਟ ਨੂੰ ਕਹਿਣਾ ਪਿਆ ਕਿ ਨਸ਼ਾ ਪੰਜਾਬ ਸਰਕਾਰ ਵਿਕਾ ਰਹੀ ਹੈ, ਤਾਂ ਉਹਦੇ ਜ਼ਿੰਮੇਵਾਰ ਤੁਸੀਂ। ਅਗਰ ਅਰਵਿੰਦ ਕੇਜਰੀਵਾਲ ਦੇ ਨਾਲ ਰਲ ਕੇ ਆਮ ਆਦਮੀ ਪਾਰਟੀ ਨੇ ਐਕਸਾਈਜ਼ ਘੋਟਾਲਾ ਕੀਤਾ 338 ਕਰੋੜ ਦਾ, ਜਿਹਤੇ ਸੁਪਰੀਮ ਕੋਰਟ ਨੇ ਮੋਹਰ ਲਾਈ ਤੇ ਕੇਜਰੀਵਾਲ ਜੇਲ੍ਹ ਦੇ ਵਿੱਚ ਬੈਠਾ ਹੈ, ਤਾਂ ਅੱਜ ਭਗਵੰਤ ਮਾਨ ਸਾਹਿਬ ਜ਼ਿੰਮੇਵਾਰੀ ਲੈਂਦੇ ਨੇ ਇਸ ਗੱਲ ਦੀ ਕਿ ਪੰਜਾਬ ਦਾ 75,000 ਕਰੋੜ ਦਾ ਕਰਜ਼ਾ ਸਿਰਫ ਉਸ ਭ੍ਰਸ਼ਟ ਬੰਦੇ ਨੂੰ ਨੈਸ਼ਨਲ ਲੀਡਰ ਬਣਾਉਣ ਦੇ ਲਈ ਲਿਆ ਗਿਆ। ਵੱਡੇ ਵੱਡੇ ਇਸ਼ਤਿਹਾਰ ਮਨੀਪੁਰ, ਕੇਰਲਾ, ਨਾਗਾਲੈਂਡ, ਮਿਜ਼ੋਰਮ, ਪਤਾ ਨਹੀਂ ਕਿੱਥੇ ਕਿੱਥੇ ਲੱਗਦੇ ਰਹੇ ਤੇ ਉਹ ਬੰਦਾ ਐਕਸਾਈਜ਼ ਘੋਟਾਲਾ ਕਰਕੇ ਜੇਲ੍ਹ ਦੇ ਵਿੱਚ ਬੈਠਾ ਹੈ। ਦੱਸੋ, ਪੰਜਾਬ ਦਾ ਐਡਾ ਨੁਕਸਾਨ ਤੁਸੀਂ ਅਰਵਿੰਦ ਕੇਜਰੀਵਾਲ ਦੇ ਮਗਰ ਲੱਗ ਕੇ ਕਿਉਂ ਕੀਤਾ? ਇਸ ਗੱਲ ਦੀ ਜਵਾਬਦੇਹੀ ਚਾਹੀਦੀ ਹੈ। ਔਰ ਤੀਸਰੀ ਗੱਲ, ਜਿਹੜੀ ਕੱਲ੍ਹ ਤੁਸੀਂ ਰੈਲੀ 'ਚ ਬਹੁਤ ਜ਼ੋਰ ਸ਼ੋਰ ਨਾਲ ਕਹੀ, ਤੁਸੀਂ ਗੱਲ ਕਹੀ ਕਿ ਜੀ ਬੇਅਦਬੀਆਂ ਅਕਾਲੀ ਦਲ ਨੂੰ ਤੁਸੀਂ ਜ਼ਿੰਮੇਵਾਰ ਠਹਿਰਾਇਆ। ਤੇ ਭਗਵੰਤ ਮਾਨ ਸਾਹਿਬ, ਤੁਸੀਂ ਭੁੱਲ ਗਏ ਕਿ ਮੁੱਖ ਮੰਤਰੀ ਕੌਣ ਹੈ ਸੂਬੇ ਦਾ? ਬੇਅਦਬੀਆਂ ਦਾ ਚਲਾਨ ਕਿਹਨੇ ਪੇਸ਼ ਕੀਤਾ ਸੂਬੇ ਦੇ ਵਿੱਚ? ਭਗਵੰਤ ਮਾਨ ਸਾਹਿਬ ਨੇ ਆਪ ਕੀਤਾ। ਫਿਰ ਕਿਉਂ ਲੋਕਾਂ ਨੂੰ ਮੂਰਖ ਬਣਾ ਰਹੇ ਹਾਂ ਆਪਾਂ? ਉਹ ਬੇਅਦਬੀ ਦੇ ਚਲਾਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾ ਛੱਡੋ, ਵਰਕਰ ਤੱਕ ਦਾ ਨਾਂ ਨਹੀਂ। ਪਰ ਅੱਜ ਪੰਜਾਬ ਇਹ ਜਾਣਨਾ ਚਾਹੁੰਦਾ ਹੈ ਕਿ ਅਗਰ ਸੁਪਰੀਮ ਕੋਰਟ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਸਰਕਾਰ ਕੇਸ ਹਾਰੀ ਤੇ ਉਹ ਬੇਅਦਬੀਆਂ ਦੀ ਟਰਾਇਲ ਪੰਜਾਬ ਤੋਂ ਬਾਹਰ ਗਈ, ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਕੀ ਇਹ ਤੁਹਾਡੀ ਡੇਰੇ ਨਾਲ ਮਿਲੀ ਭੁਗਤ ਸੀ? ਇਹਦਾ ਪੰਜਾਬੀਆਂ ਨੂੰ ਆ ਕੇ ਜਵਾਬ ਦਿਓ। ਔਰ ਕੱਲਾ ਕੇਸ ਹੀ ਨਹੀਂ ਬਾਹਰ ਭੇਜਿਆ, ਮੁੜ ਕੇ ਹਾਈ ਕੋਰਟ ਚੋਂ ਡੇਰਾ ਰਾਮ ਰਹੀਮ ਆ ਕੇ ਸਟੇ ਵੀ ਲੈ ਗਿਆ, ਪੰਜਾਬ ਸਰਕਾਰ ਨੇ ਅਪੋਜ਼ ਨਹੀਂ ਕੀਤੀ। ਤਾਂ ਫਿਰ ਅੱਜ ਬੇਅਦਬੀਆਂ ਦਾ ਅਸਲ ਦੋਸ਼ੀ ਕੌਣ ਹੈ? ਜਿਹੜੀ ਸੁਲਤਾਨਪੁਰ ਲੋਧੀ ਫੌਜ ਚਾੜ੍ਹੀ, ਗੋਲੀਆਂ ਚਲਾਈਆਂ, ਉਹ ਬੇਅਦਬੀ ਦਾ ਦੋਸ਼ੀ ਕੌਣ ਹੈ? ਤੇ ਟਿਕਟਾਂ, ਸ਼੍ਰੋਮਣੀ ਅਕਾਲੀ ਦਲ ਤਾਂ ਮੈਨੂੰ ਲੱਗਦਾ ਮਾਨ ਸਾਹਿਬ ਹਰ ਇੱਕ ਸੀਟ ਤੇ ਚਾਰ ਚਾਰ ਦਾਅਵੇਦਾਰ ਨੇ, ਤੇ ਆਮ ਆਦਮੀ ਪਾਰਟੀ ਦਾ ਇਹ ਹਾਲ ਹੋ ਗਿਆ ਕਿ ਵਰਕਰਾਂ ਨੂੰ ਨਹੀਂ ਟਿਕਟਾਂ ਦਿੱਤੀਆਂ, ਜਾਂ ਐਮਐਲਏ ਨੂੰ, ਜਾਂ ਮੰਤਰੀਆਂ ਨੂੰ, ਜਾਂ ਤਿਤਲੀਆਂ ਨੂੰ। ਤਾਂ ਫਿਰ ਕਰਮਜੀਤ ਅਨਮੋਲ ਨੂੰ ਕਿਉਂ ਟਿਕਟ ਦਿੱਤੀ? ਜੀਪੀ ਸਾਹਿਬ ਨੂੰ ਕਿਉਂ ਦਿੱਤੀ? ਤੇ ਜਿਹੜਾ ਅਕਾਲੀ ਦਲ ਨੇ ਇੱਕ ਉਮੀਦਵਾਰ, ਜਿਹਨੂੰ ਅਕਾਲੀ ਦਲ ਨੇ ਨਾ ਬਾਈ ਇਲੈਕਸ਼ਨ 'ਚ ਟਿਕਟ ਦਿੱਤੀ, ਨਾ ਐਤਕੀਂ ਟਿਕਟ ਦੇਣੀ ਸੀ, ਉਹਨੂੰ ਤਾਂ ਤੁਸੀਂ ਲਿਜਾ ਕੇ ਟਿਕਟ ਵੀ ਦਿੱਤੀ ਰਾਤੋਂ ਰਾਤ ਜੁਆਇਨ ਕਰਾ ਕੇ। ਤੇ ਤੁਸੀਂ ਸਵਾਲ ਕਰੋ ਅਕਾਲੀ ਦਲ ਤੇ, ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਔਰ ਮੰਤਰੀਆਂ ਦੇ ਉੱਤੇ ਮੇਰੇ ਚੌਥੇ ਸਵਾਲ ਦਾ ਅੱਜ ਜਵਾਬ ਦੇ ਕੇ ਜਾਇਓ ਕਿ ਕੈਬਨਿਟ ਮੰਤਰੀ ਜ਼ਿਆਦਾ ਪਾਵਰਫੁਲ ਹੁੰਦਾ ਮਾਨ ਸਾਹਿਬ, ਉਹਦੇ ਕੋਲ ਸਟੇਟ ਦਾ ਜ਼ਿਆਦਾ ਬਜਟ ਹੁੰਦਾ ਹੈ, ਕਿ ਐਮਪੀ ਬਣ ਕੇ ਉਹ ਸੂਬੇ ਦਾ ਵੱਧ ਭਲਾ ਕਰ ਸਕਦਾ ਹੈ? ਕਿਉਂਕਿ ਐਮਪੀ ਤਾਂ ਪਹਿਲਾਂ ਵੀ ਤੁਹਾਡੇ ਗੂੰਗੇ ਬੋਲੇ ਸੱਤ ਹੈਗੇ ਨੇ, ਜਿਹੜੇ ਪੈਸੇ ਲੈ ਕੇ ਤੁਸੀਂ ਰਾਜ ਸਭਾ ਦੇ ਵਿੱਚ ਭੇਜੇ। ਅੱਜ ਕੋਈ ਆਇਆ ਕੇਜਰੀਵਾਲ ਦੀ ਹਮਾਇਤ ਤੇ ਉਹਨਾਂ ਚੋਂ?
ਤੁਹਾਡੇ ਸੱਤੇ ਜਿਹੜੇ ਰਾਜ ਸਭਾ 'ਚ ਗਏ ਨੇ, ਕੇਜਰੀਵਾਲ ਦੀ ਹਮਾਇਤ ਤੇ ਕਿਉਂ ਨਹੀਂ ਆਇਆ? ਕਿਉਂਕਿ ਅਗਲੇ ਜਾਣਦੇ ਨੇ, ਭਾਈ ਆਪਾਂ ਤਾਂ ਸੀਟ ਖਰੀਦੀ ਹੈ, ਆਪਾਂ ਕਿਸੇ ਦੀ ਮਿੰਨਤ ਕਰਕੇ ਕੀ ਲੈਣਾ। ਸੋ ਹੁਣ ਜਿਹੜੇ ਨਵੇਂ ਭੇਜੋਗੇ, ਉਹ ਕੀ ਕਰ ਲੈਣਗੇ? ਸੋ ਅੱਜ ਪੰਜਾਬ ਇਹ ਵੀ ਗੱਲ ਕਹਿੰਦਾ ਹੈ ਕਿ ਜੇ ਤਾਂ ਤੁਹਾਡੇ ਮੰਤਰੀ ਜਿਹੜੇ ਐਮਪੀ ਦੀ ਚੋਣ ਲੜ ਰਹੇ ਨੇ, ਜੇ ਤਾਂ ਉਹ ਬਹੁਤ ਇੰਟੈਲੀਜੈਂਟ ਨੇ, ਫਿਰ ਵੀ ਉਹਨਾਂ ਨੂੰ ਕਿਉਂ ਭੇਜਣਾ ਆਪਾਂ ਪਾਰਲੀਮੈਂਟ, ਫਿਰ ਤਾਂ ਉਰੀ ਕੰਮ ਲਵਾਂਗੇ, ਤਾਂ ਵੀ ਉਹ ਹਾਰਦੇ ਨੇ। ਜੇ ਉਹ ਨਿਕੰਮੇ ਨੇ, ਜੇ ਉਰੇ ਨਹੀਂ ਕੁਝ ਕਰ ਸਕਦੇ, ਫਿਰ ਵੀ ਉਹ ਪਾਰਲੀਮੈਂਟ ਕਿਉਂ ਭੇਜਣੇ? ਸੋ ਮੰਤਰੀ ਤਾਂ ਸਾਰੀ ਚੋਣ ਚੋਂ ਬਾਹਰ ਨੇ, ਤਿਤਲੀਆਂ ਬਾਹਰ ਨੇ, ਕਲਾਕਾਰ ਜਿਹੜੇ 2016 ਚ ਕਹਿੰਦੇ ਸੀ ਕਿ ਆ ਕੇ ਲੈ ਲਓ, ਮੇਰਾ ਸਾਰਾ ਪਿੰਡ ਵਿਕਾਊ ਹੈ, ਤੇ ਅੱਜ ਉਹੀ ਕਲਾਕਾਰਾਂ ਨੇ ਪਤਾ ਨਹੀਂ ਕਿਹੜੇ ਮਸਲੇ ਹੱਲ ਕਰਾ ਲਏ, ਉਹ ਤੁਰੇ ਫਿਰਦੇ ਨੇ। ਇਹ ਸਵਾਲਾਂ ਦੇ ਜਵਾਬ ਭਗਵੰਤ ਮਾਨ ਸਾਹਿਬ ਪੰਜਾਬ ਦੇ ਲੋਕਾਂ ਨੂੰ ਦਿਓ। ਔਰ ਜਿਹੜਾ ਸਭ ਤੋਂ ਇੰਪੋਰਟੈਂਟ ਗੱਲ ਹੈ, ਉਹ ਹੈ ਕਿ ਜਿਹੜਾ ਇਹ ਨਵਾਂ ਗੱਠਜੋੜ ਹੈ, ਦੇਖੋ ਅੱਜ ਮੈਂ ਇੱਕ ਸਿੰਬਲ ਵੀ ਲਾਂਚ ਕਰਦਾ ਹਾਂ। ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਅਨੈਤਿਕ ਗੱਠਜੋੜ ਹੈ, ਹੱਥ ਦੇ ਵਿੱਚ ਝਾੜੂ, ਇਹ ਅਸਲੀਅਤ ਇਹਨਾਂ ਦੀ। ਬਾਹਰਲੇ ਸੂਬਿਆਂ ਦੇ ਵਿੱਚ ਤਾਂ ਰਾਹੁਲ ਗਾਂਧੀ, ਕੇਜਰੀਵਾਲ, ਭਗਵੰਤ ਮਾਨ ਸਾਹਿਬ ਇਹ ਐ ਫਿਰਦੇ ਨੇ ਜਿਵੇਂ ਲਾਵਾਂ ਲੈਣੀਆਂ ਹੋਣ ਇੱਕ ਦੂਜੇ ਦੇ ਮਗਰ, ਤੇ ਪੰਜਾਬ ਦੇ ਵਿੱਚ ਆ ਕੇ ਇਧਰੋਂ ਝਾੜੂ ਕੱਢ ਲੈਂਦਾ, ਉਧਰੋਂ ਪੰਜਾ ਲੈ ਕੇ ਖੜ ਜਾਂਦੇ ਨੇ। ਕੀ ਪੰਜਾਬੀਆਂ ਨੂੰ ਨਹੀਂ ਦਿਖਦਾ? ਕੀ ਇਹ ਨੈਤਿਕ ਗੱਠਜੋੜ ਨਹੀਂ? ਕੀ ਇਸੇ ਗੱਠਜੋੜ ਦੇ ਤਹਿਤ ਪਹਿਲਾਂ ਤਾਂ ਖਹਿਰਾ ਸਾਹਿਬ ਨਾਲ ਤੁਹਾਡੀ, ਮੈਨੂੰ ਲੱਗਦਾ ਇਸ ਲੈਵਲ ਤੇ ਤੁਸੀਂ ਕਹਿੰਦੇ ਸੀ ਵੀ ਖਹਿਰਾ ਸਾਹਿਬ ਨੇ ਤਾਂ ਐਨਡੀਪੀਐਸ ਦਾ ਕੰਮ ਕੀਤਾ, ਤੁਸੀਂ ਸਵੇਰੇ ਸੁੱਤੇ ਪਿਆਂ ਨੂੰ ਚੱਕਣ ਤੱਕ ਗਏ, ਔਰ ਹੁਣ ਸੁਪਰੀਮ ਕੋਰਟ 'ਚ ਕਹਿੰਦੇ ਅਸੀਂ ਕੇਸ ਹੀ ਨਹੀਂ ਚਲਾਉਣਾ। ਕੀ ਇਹ ਇਸੇ ਠੱਗ ਬੰਧਨ ਦਾ ਨਤੀਜਾ ਨਹੀਂ? ਇਹ ਜਵਾਬਦੇਹੀ ਕਿਹਦੀ ਹੈ? ਔਰ ਅੱਜ ਪੰਜਾਬ ਦੇ ਲੋਕ ਕੈਮਰਾ ਲੈ ਕੇ ਸਵਾਲ ਕਰਨ, ਜਿੱਥੇ ਇਹਨਾਂ ਦੇ ਮੰਤਰੀ ਜਾਣ, ਐਮਐਲਏ ਜਾਣ, ਕੈਂਡੀਡੇਟ ਜਾਣ, ਚਾਹੇ ਉਹ ਕਾਂਗਰਸ ਦਾ, ਚਾਹੇ ਆਮ ਆਦਮੀ ਪਾਰਟੀ ਦਾ, ਆਪਣੀ ਐਮਐਸਪੀ ਨੂੰ ਲੈ ਕੇ ਸਵਾਲ ਕਰੋ, ਆਪਣੇ ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਕਰੋ ਔਰ ਕੈਮਰਾ ਲਾਈਵ ਰੱਖੋ, ਕਿਉਂਕਿ ਇਹੀ ਲੋਕਾਂ ਨੇ ਕਿਹਾ ਸੀ, ਇਹ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਕੈਮਰਾ ਲਾਈਵ ਹੋਣਾ ਚਾਹੀਦਾ ਹੈ, ਔਰ ਅੱਜ ਭਗਵੰਤ ਮਾਨ ਸਾਹਿਬ ਨੂੰ ਇਹ ਜਵਾਬ ਦੇਣਾ ਪਊਗਾ, ਪੰਜਾਬ ਦੇ ਲੋਕਾਂ ਦਾ ਜਵਾਬ ਦੇਣਾ ਪਊ, ਕਿਸਾਨ ਦੀ ਐਮਐਸਪੀ ਦਾ ਜਵਾਬ ਦੇਣਾ ਪਊ, ਜਿਹੜੀਆਂ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਕੀਤੀਆਂ, ਅੱਜ ਉਹਦਾ ਜਵਾਬ ਦੇਣਾ ਪਊ। ਤੇ ਕੱਲ ਜਵਾਬ ਕੀ ਦਿੱਤਾ? ਕਹਿੰਦਾ ਸ਼ੈਰੀ ਕਲਸੀ ਨੂੰ ਬਣਾ ਕੇ ਤੁਸੀਂ ਐਮਪੀ ਭੇਜ ਦਿਓ, ਪਾਸਵਰਡ ਤਾਂ ਮੇਰੇ ਕੋਲ ਹੈਗੇ ਪਾਰਲੀਮੈਂਟ ਦੇ, ਮੈਂ ਦੇ ਦੂੰ। ਮੈਂ ਮਾਨ ਸਾਹਿਬ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤੁਸੀਂ ਆਪਣੇ ਵਾਲੇ ਪਾਸਵਰਡ ਨਾ ਸ਼ੈਰੀ ਕਲਸੀ ਨੂੰ ਦੇ ਦਿਓ, ਕਿਉਂਕਿ ਜੇ ਤੁਹਾਡੇ ਵਾਲੇ ਪਾਸਵਰਡ ਲੈ ਕੇ ਕਿਤੇ ਸ਼ੈਰੀ ਕਲਸੀ ਗਲਤੀ ਦੇ ਨਾਲ ਵੀ ਪਹੁੰਚ ਗਿਆ ਤਾਂ ਫਿਰ ਬਹੁਤ ਮੈਂਬਰ ਪਾਰਲੀਮੈਂਟਾਂ ਨੂੰ ਸ਼ਿਕਾਇਤ ਕਰਨੀ ਪੈਣੀ ਹੈ। ਔਰ ਨਵੀਂ ਪਾਰਲੀਮੈਂਟ 'ਚ ਆਪਾਂ ਹੁਣ ਉਸ ਤਰੀਕੇ ਦਾ ਕੋਈ ਸਮੈਲ ਸਮੁੱਲ ਵਾਲੀ ਗੱਲ ਨਹੀਂ ਆਉਣ ਦੇਣੀ ਜਿਹੜੀ ਪੁਰਾਣੀ ਪਾਰਲੀਮੈਂਟ 'ਚ ਆਈ ਸੀ। ਨਵੀਂ ਪਾਰਲੀਮੈਂਟ ਨੂੰ ਆਪਾਂ ਉਸ ਪਾਸੇ ਨੂੰ ਥੋੜਾ ਸ਼ੁੱਧ ਰੱਖਣਾ। ਸੋ ਅੱਜ ਮੇਰਾ ਸਿੱਧਾ ਸਵਾਲ ਹੈ, ਚਾਹੇ ਦੇਸ਼ ਦੀ ਪਾਰਟੀ ਹੈ, ਚਾਹੇ ਸਾਡੇ ਆਪਦੇ ਭਗਵੰਤ ਮਾਨ ਸਾਹਿਬ ਹੈ, ਕਿ ਕੀ ਪੰਜਾਬ ਦੇ ਵਿੱਚ ਮੁੱਦਿਆਂ ਤੇ ਰਾਜਨੀਤੀ ਕਰਨੀ ਹੈ? ਕੀ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਅੱਜ ਸਵਾਲ ਕੀਤੇ ਨੇ ਕੰਮਾਂ ਦੇ, ਕੀ ਉਹਨਾਂ ਤੇ ਰਾਜਨੀਤੀ ਕਰਨੀ ਹੈ? ਕੀ ਲੋਕ ਭਲਾਈ ਸਕੀਮਾਂ ਤੇ ਰਾਜਨੀਤੀ ਕਰਨੀ ਹੈ, ਜਾਂ ਸਿਰਫ ਤੂੰ ਤੂੰ ਮੈਂ ਮੈਂ ਦੀ ਜਿਹੜੀ ਰਾਜਨੀਤੀ ਸੂਬੇ ਦੇ ਵਿੱਚ ਖੜੀ ਹੋਈ ਹੈ ਉਹ ਕਰਨੀ ਹੈ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਹਰ ਇੱਕ ਗੱਲ ਤੋਂ ਮੁੱਕਰ ਕੇ ਆਪਣੀ ਕ੍ਰੈਡੀਬਿਲਟੀ ਗਵਾ ਚੁੱਕੇ ਨੇ। ਪਰ ਇੱਕ ਗੱਲ ਇਸ ਵਾਰ ਮਾਨ ਸਾਹਿਬ ਤੁਹਾਡੀ 100% ਸੱਚੀ ਹੋਣੀ ਹੈ ਕਿ ਪੰਜਾਬ 'ਚ 0-13 ਹੋਣਾ।
ਆਮ ਆਦਮੀ ਪਾਰਟੀ ਤੇ ਇਹ ਜਿਹੜਾ ਠੱਗਬੰਧਨ ਹੈ, ਇਹ ਨਵਾਂ ਠੱਗਬੰਧਨ, ਇਹਦੀ ਜ਼ੀਰੋ ਸੀਟ ਆਉਣੀ ਹੈ ਪੰਜਾਬ 'ਚ। ਇਸ ਗੱਲ ਤੇ ਪੰਜਾਬੀ ਐਤਕੀਂ ਪਹਿਰਾ ਦੇਣਗੇ ਔਰ ਇਹ ਦਿੱਲੀਓਂ ਚੱਲਣ ਵਾਲੀਆਂ ਪਾਰਟੀਆਂ, ਜਿਨ੍ਹਾਂ ਨੇ ਪੰਜਾਬ ਦਾ ਅਸਲ ਘਾਣ ਕੀਤਾ, ਅਸਲ ਨੁਕਸਾਨ ਕੀਤਾ, ਇਹਨਾਂ ਨੂੰ ਦੁਬਾਰਾ ਉਰੋਂ ਦਿੱਲੀ ਦਾ ਰਾਹ ਦਿਖਾਇਆ ਜਾਊ। ਪੰਜਾਬ 'ਚ ਇਹ ਪਾਰਟੀਆਂ ਰਹਿਣ।